ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਚੈਨਲ IK ONKAR ਤੇ। ਅੱਜ ਅਸੀਂ ਗੱਲ ਕਰਾਂਗੇ guru gobind singh ji ਤੇ ਮੁਗਲਾਂ ਵਿਚਾਲੇ ਲੜੀ ਗਈ ਚਮਕੌਰ ਸਾਹਿਬ ਦੀ ਪਹਿਲੀ ਲੜਾਈ ਬਾਰੇ। ਅਸਲ 'ਚ ਜਦੋਂ guru gobind singh ji Kurukshetra ਤੋਂ ਅਨੰਦਪੁਰ ਸਾਹਿਬ ਆ ਰਹੇ ਸੀਗੇ ਤਾਂ ਉਹ ਰਸਤੇ ਦੇ ਵਿੱਚ ਚਮਕੌਰ ਸਾਹਿਬ ਰੁਕ ਗਏ ਕੁਛ ਦਿਨਾਂ ਲਈ। ਤਾਂ ਉਹਨਾਂ ਦਿਨਾਂ ਦੇ ਵਿੱਚ ਹੀ ਲਾਹੌਰ ਤੋਂ ਦੋ ਸੂਬੇਦਾਰ ਸੈਦ ਬੇਗ ਤੇ ਅਲਫ ਖਾਂ ਦਿੱਲੀ ਨੂੰ ਜਾ ਰਹੇ ਸੀ। ਤਾਂ ਉਹ ਦਿੱਲੀ ਨੂੰ ਜਾਂਦੇ ਪਹਾੜੀ ਰਿਆਸਤਾਂ ਦੇ ਵਿੱਚ ਦੀ ਗਏ ਤੇ ਉੱਥੇ ਅਜਮੇਰ ਚੰਦ ਕੋਲੇ ਰੁਕ ਗਏ। ਅਜਮੇਰ ਚੰਦ ਨੇ ਮੌਕਾ ਤਾੜ ਕੇ ਉਹਨਾਂ ਨੂੰ guru gobind singh ji ਦੇ ਖਿਲਾਫ ਪੂਰਾ ਭੜਕਾਤਾ ਤੇ ਨਾਲ ਉਹਨਾਂ ਨੂੰ ਨਜ਼ਰਾਨਾ ਤੇ ਕਈ ਤੋਹਫੇ ਵੀ ਭੇਟ ਕੀਤੇ ਤੇ ਨਾਲ ਹਮਲਾ ਕਰਨ ਲਈ ਵੀ ਉਕਸਾਇਆ। ਹੁਣ ਸੈਦ ਬੇਗ ਤੇ ਅਲਫ ਖਾਂ ਆਪਣੀ ਫੌਜ ਨਾਲ ਚਮਕੌਰ ਸਾਹਿਬ ਤੇ ਹਮਲਾ ਕਰਨ ਤੁਰ ਪਏ। ਤਾਂ ਹੁਣ ਅੱਗੋਂ guru gobind singh ji ਤੇ ਉਹਨਾਂ ਦੇ ਸਿੰਘ ਬੜੇ ਥੋੜ੍ਹੀ ਗਿਣਤੀ 'ਚ ਸੀ ਭਾਵੇਂ, ਪਰ ਫਿਰ ਵੀ ਉਹਨਾਂ ਨੇ ਬੜਾ ਡਟ ਕੇ ਮੁਕਾਬਲਾ ਕੀਤਾ। ਸੈਦ ਬੇਗ ਨੇ guru gobind singh ji ਦੇ ਸਿੰਘਾਂ ਨੂੰ ਲੜਦੇ ਦੇਖ ਕੇ ਤੇ ਉਹਨਾਂ ਦੀ ਵੀਰਤਾ ਦੇਖ ਕੇ ਤੇ ਉਹਦੇ ਮਨ ਦੇ ਵਿੱਚ ਧੂਹ ਪਈ ਕਿ ਐਵੇਂ ਬੇਦੋਸ਼ੇ ਸਿੰਘਾਂ 'ਤੇ ਹਮਲਾ ਕੀਤਾ, ਇਹਨਾਂ ਦਾ ਕੋਈ ਕਸੂਰ ਨਹੀਂ ਸੀਗਾ। ਤੇ ਦੂਜਾ ਸੈਦ ਬੇਗ ਨੇ guru gobind singh ji ਬਾਰੇ ਪਹਿਲਾਂ ਤੋਂ ਉਹਨਾਂ ਦੀ ਸ਼ੋਭਾ ਸੁਣੀ ਹੋਈ ਸੀ, ਜਿਸ ਦੇ ਕਾਰਨ ਉਹ ਉਸੇ ਵਕਤ ਢੈਲਾ ਹੋ ਗਿਆ ਤੇ ਉਹਨੇ ਆਪਣਾ ਜ਼ਮੀਰ ਦੀ ਆਵਾਜ਼ ਸੁਣੀ ਤਾਂ ਉਹ ਆਪਣੇ ਬਹੁਤ ਸਾਰੇ ਸੈਨਾ ਨਾਲ guru gobind singh ji ਦੇ ਨਾਲ ਰਲ ਗਿਆ, ਉਹਨਾਂ ਦੀ ਸੈਨਾ ਦੇ ਵਿੱਚ ਉਹਨਾਂ ਦੇ ਹੱਕ 'ਚ ਜਾ ਖੜ੍ਹਿਆ। ਤੇ ਦੂਜੇ ਪਾਸੇ ਫਿਰ ਹਲਫ ਖਾਂ ਤੀ ਜਿਹੜਾ ਉਹ ਬਹੁਤਾ ਚਿਰ ਟਿਕ ਨਾ ਸਕਿਆ ਤੇ ਉਹ ਵੀ ਆਪਣੀ ਸੈਨਾ ਲੈ ਕੇ ਦਿੱਲੀ ਨੂੰ ਭੱਜ ਗਿਆ। ਤੇ ਇਸ ਤਰ੍ਹਾਂ guru gobind singh ji ਫਿਰ ਅਨੰਦਪੁਰ ਸਾਹਿਬ ਵਾਪਸ ਆ ਗਏ ਤੇ ਨਾਲ ਹੀ ਉਹਨਾਂ ਦੇ ਸੈਦ ਬੇਗ ਵੀ ਵਾਪਸ ਆ ਗਿਆ, ਜਿਹੜਾ ਕਿ ਮੁਗਲ ਫੌਜ ਦਾ ਸੂਬੇਦਾਰ ਸੀ, ਤੇ ਉਹ ਉਸ ਤੋਂ ਬਾਅਦ guru gobind singh ji ਦਾ ਪੱਕਾ ਸ਼ਰਧਾਲੂ ਬਣ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।